ਇਹ ਫੈਸਲਾ ਜਿਹੜਾ ਹੋਇਆ ਇਹ ਉਸੇ ਕੜੀ ਦੇ ਵਿੱਚ ਹੈ ਇੱਕ ਇੱਕ 2015 ਨੂੰ ਸਾਨੂੰ ਡੀਏ ਗਵਰਨਮੈਂਟ ਨੇ 113% ਦਿੱਤਾ ਸੀ ਜਿਹੜਾ ਕਿ 1715 ਤੋਂ ਡੀਏ ਦਿੱਤਾ ਸੀ।
ਜੀ।
ਇਸੇ ਤਰ੍ਹਾਂ 1715 ਵਾਲੀ ਜਿਹੜੀ ਆ ਕਿਸ਼ਤ ਹੈ ਉਹ 1116 ਤੋਂ ਦਿੱਤੀ ਸੀ।
ਜੀ।
ਜਿਹੜੀ 1116 ਦੀ ਕਿਸ਼ਤ ਸੀ ਉਹ ਜਾ ਕੇ 11116 ਤੋਂ ਦਿੱਤੀ ਸੀ। ਜਦੋਂ- ਜਦੋਂ ਪੇ ਰਿਵੀਜ਼ਨ ਹੋਈ ਉਹਨਾਂ ਨੇ ਜਿਹੜਾ ਡੀਏ ਸਾਨੂੰ ਮਿਲ ਰਿਹਾ ਸੀ ਉਸ ਵੇਲੇ 31 12 15 ਨੂੰ ਉਹ 113% ਉਹ ਮਰਜ ਕਰਕੇ ਤੇ ਉਹ ਸਾਨੂੰ ਉਹਨਾਂ ਨੇ ਉਹ 2.44% ਦੇ ਫਾਰਮੂਲੇ ਨਾਲ ਸਾਨੂੰ ਫਿਕਸੇਸ਼ਨ ਜਾਂ ਪੈਨਸ਼ਨ ਫਿਕਸੇਸ਼ਨ ਸਾਡੀ ਕਰ ਦਿੱਤੀ।
ਜੀ। ਹੂੰ। ਪਹਿਲੀ ਗੱਲ ਕਲੀਅਰ ਕਰ ਦਿਓ ਇਹ ਮੁਲਾਜ਼ਮਾਂ ਤੇ ਪੈਨਸ਼ਨਾਂ ਦੋਨਾਂ ਤੇ ਹੀ ਲਾਗੂ ਹੋਣਾ।
ਬਿਲਕੁਲ ਜੀ। ਹਾਂ ਇਹ ਇਸ ਫੈਸਲੇ ਦੀ ਮੈਂ ਚਰਚਾ ਕਰੂੰਗਾ।
ਹੂੰ ਹੂੰ।
ਕਿ ਇਹ ਜਿਹੜਾ ਫੈਸਲਾ ਆਇਆ ਆ CWP 7242 2023 ਤੇ ਹੋਰ ਇਹਦੇ ਨਾਲ 32 ਕਨੈਕਟਡ ਕੇਸਿਸ ਨੇ।
ਜੀ। ਹੂੰ। ਬਿਲਕੁਲ। ਹਾਂਜੀ।
ਨਹੀਂ ਇਹ ਕੇਸਾਂ ਦਾ ਇੱਥੇ ਵੇਰਵਾ ਦਿੱਤਾ ਦਾ। ਹਾਂ ਇਹ ਸਾਰੇ ਕੇ- ਕੇਸਾਂ ਦਾ ਵੇਰਵਾ ਦਿੱਤਾ ਦਾ। ਹਾਂਜੀ ਨਾਲ ਉਹਨਾਂ ਨੇ ਹਾਂ, ਇਹ ਵੀ ਦੱਸਿਆ ਕਿ ਕਿਹੜੇ ਕਿਹੜੇ ਵਕੀਲ ਕੋਲ ਕਿੰਨੇ ਕਿੰਨੇ ਕੇਸ ਸੀ ਇਹ ਸਾਰਾ ਉਹ ਦੱ- ਦੱਸਿਆ।
ਠੀਕ ਹੈ।
ਤੇ ਇਹ ਇਹ ਜਿਹੜਾ 113% ਤੋਂ 119% ਡੀਏ ਫਿਰ 24 5 2023 ਨੂੰ ਆ ਕੇ ਕੀਤਾ। ਹੈ ਉਹ ਵੀ ਉਹਦੇ ਵਾਸਤੇ ਵੀ ਕੋਰਟ ਕੇਸ ਕਰਨਾ ਪਿਆ। ਕੀ ਹੁਣ ਡੀਏ ਵੀ ਲੈਣ ਵਾਸਤੇ ਸਾਨੂੰ ਹਰ ਵਾਰੀ ਕੋਰਟ 'ਚ ਜਾਣਾ ਪਏਗਾ? ਉਸ ਵੇਲੇ ਡੀਏ ਜਿਹੜਾ ਦਿੱਤਾ ਉਹ ਵੀ ਬੜੀ ਪਹਿਲੇ ਪਹਿਲੇ ਸਿਰਫ ਪਟੀਸ਼ਨਰ ਨੂੰ ਦਿੱਤਾ ਸੀ। 2832 ਫਿਰ ਸੀਓਸੀ ਪਾਈ ਉਹ- ਉਹਨਾਂ ਨੇ ਕ੍ਰਿਸ਼ਨ ਕੁਮਾਰ ਜੀ ਨੇ। ਤੇ ਉਹ ਉਦੋਂ ਜਦੋਂ ਪਟੀਸ਼ਨਰ ਦਿੱਤਾ ਫਿਰ ਸਾਡੀ ਐਸੋਸੀਏਸ਼ਨ ਵੱਲੋਂ ਫਿਰ ਗਵਰਨਮੈਂਟ ਨੂੰ ਲਿਖਿਆ ਹੈ ਵੀ ਇਹਨੂੰ ਜਨਰਲਾਈਜ਼ ਕਰੋ। ਫਿਰ ਜਾ ਕੇ ਇਹਨਾਂ ਨੇ 24 5 2023 ਨੂੰ ਜਾ ਕੇ ਅ, ਉਹਨੂੰ ਜਨਰਲਾਈਜ਼ ਕੀਤਾ ਸੀ।
ਠੀਕ ਹੈ।
ਹਾਂਜੀ। ਪਰ ਸਰਕਾਰ ਨੂੰ ਚਾਹੀਦਾ ਸੀ ਵੀ ਜਦੋਂ ਹੁਣ 113% ਤੋਂ ਡੀਏ ਉਹਨਾਂ ਨੇ ਆਪ ਹੀ ਪ੍ਰਵਾਨ ਕਰਤਾ 119% ਤੇ 119% ਦੇ ਨਾਲ ਪੇ ਫਿਕਸੇਸ਼ਨਾਂ ਵੀ ਕਰਦੇ ਪੈਨਸ਼ਨ ਫਿਕਸੇਸ਼ਨਾਂ ਵੀ ਕਰਦੇ ਹਾਂਜੀ। ਉਹਦੇ ਵਾਸਤੇ ਵੀ ਆਪਾਂ ਨੂੰ ਕੋਰਟ ਜਾਣਾ ਪਿਆ। ਹਾਂਜੀ ਹੁਣ ਕੋਰਟ ਦੇ ਵਿੱਚ ਕੋਰਟ ਦੇ ਵਿੱਚੋਂ ਇਹ ਆਰਡਰ ਹੋਏ ਨੇ।
ਹੂੰ ਹੂੰ।
ਹਾਂਜੀ ਵੀ ਇਹ ਜਿਹੜਾ 113% ਤੋਂ 119% ਹੋ ਗਿਆ ਆ ਤੇ ਉਹ ਉਸ ਦੇ ਉੱਪਰ ਅਹ, ਜਿਹੜਾ ਡੀਏ ਮਰਜ ਕਰਕੇ ਤੇ 15% ਦਾ ਬੈਨੀਫਿਟ ਦੇ ਕੇ ਤੇ ਫਿਰ ਪੇ ਫਿਕਸੇਸ਼ਨਾਂ ਤੇ ਪੈਨਸ਼ਨਾਂ ਦੀ ਪੈਨਸ਼ਨ ਫਿਕਸੇਸ਼ਨਾਂ ਕੀਤੀਆਂ ਜਾਣ।
ਓਕੇ।
ਇਹਨਾਂ ਨੇ ਇਹ ਚ ਲਿਖਿਆ ਵੀ ਇਹ ਸਾਰੇ ਕਨਸੀਕੁਐਂਸ਼ੀਅਲ ਬੈਨੀਫਿਟ ਵੀ ਅਹ, ਮਿ- ਮਿਲ ਗਏ ਇਹਦੇ ਉੱਪਰ।
ਓਕੇ ਕਿਹੜੇ ਕਿਹੜੇ ਨੇ ਜੀ ਉਹ?
ਹਾਂਜੀ।
ਉਹ ਕਿਹੜੇ ਕਿਹੜੇ ਨੇ?
ਗ੍ਰੈਜੂਟੀ ਲੀਵ ਇਨਕੈਸ਼ਮੈਂਟ ਜਿਹੜੇ ਨਾਲ ਪੈਨਸ਼ਨ ਫਿਕਸੇਸ਼ਨ ਤੋਂ ਇਲਾਵਾ ਗ੍ਰੈਜੂਟੀ ਲੀਵ ਇਨਕੈਸ਼ਮੈਂਟ ਵੀ ਮਿ- ਮਿਲੇਗੀ।
ਓਕੇ।
ਤੇ ਇਹ ਲਾਸਟ ਤੇ ਉਹਨਾਂ ਨੇ ਲਿਖਤਾ ਇਹ ਸਿਮਿਲਰਲੀ ਸਿਚੁਏਟਡ ਰਿਟਾਇਰੀਜ਼ ਤੇ EMPLOYEE ਤੇ ਵੀ ਲਾਗੂ ਹੋਏਗਾ।
ਹੂੰ। ਜਨਰਲਾਈਜ਼ ਹੋਊਗਾ।
ਹਾਂਜੀ ਹਾਂਜੀ। ਤੇ ਇਹ ਇਹ ਜਿਹੜਾ ਅਹ, ਫੈਸਲਾ ਹੈ ਇਹ 4 ਮਹੀਨੇ ਦੇ ਅੰਦਰ ਅੰਦਰ ਲਾਗੂ ਕੀਤਾ ਜਾਵੇਗਾ।
ਹੂੰ।
ਲਿਖਿਆ ਜੀ let the Respondents recommute the pay of the petitioners and other similarly situated retirees employees by giving them the benefit of dearness allowance at the rate 119%, keeping in view the notification dated 20/9/2021 and thereafter recalculate their pension pensionary benefits as well.
Okay. Okay. Okay
The enhanced pension will be admissible to the retirees as per criteria given in the notification dated 20/9/21, except with the difference that the dearness allowance will be uh, treated at as 119% for all intents and purposes. ਇਹ ਸਾਰੀ ਜਿਹੜੀ ਇਹ ਜਿਹੜੀ ਹੈ 20/9/21 ਦੀ ਜਿਹੜੀ ਹੈ ਨਾ ਨੋਟੀਫਿਕੇਸ਼ਨ ਇਹ ਪੇ ਦੇ ਬਾਰੇ ਚ ਹੀ ਹੈ।
ਓਕੇ।
ਇਹ 5 ਜੁਲਾਈ 2021 ਦੀ ਮੇਨ ਨੋਟੀਫਿਕੇਸ਼ਨ ਸੀ। ਇਹ 20/9/21 ਦੀ ਜਿਹੜੀ ਹੈ ਹੈ ਉਹਦ- ਉਹਦੀ ਹੀ ਉਹਦੇ ਵਿੱਚ ਪ੍ਰੋਵੀਜ਼ਨ ਐਡ ਕੀਤੀ ਸੀ ਵੀ ਜਿਨ੍ਹਾਂ ਨੂੰ 15% ਤੋਂ ਘੱਟ ਫਾਇਦਾ ਹੁੰਦਾ ਹੈ। ਹਾਂਜੀ, ਤੇ ਉਹ ਉਹ- ਉਹਨਾਂ ਨੂੰ ਘੱਟੋ ਘੱਟ 15% ਬੈਨੀਫਿਟ ਮਿਲੇਗਾ। ਇਹ 20 9 2021 ਦੀ ਜਿਹੜੀ ਹੈ ਇਹ- ਇਹਨਾਂ ਨੇ ਇਹਦੇ ਵਿੱਚ ਵਰਡਿੰਗ ਵੀ ਪੂਰੀ ਲਿਖੀ ਹੋਈ ਹੈ। ਹਾਂਜੀ, ਤੇ ਇਹਦੇ ਵਿੱਚ ਨਾਲ ਫਿਰ ਲਿਖਤਾ let the revised pension along with arrears be extended to the petitioners after recalculating their entitlement as per as per this order। ਇੱਥੇ ਤੱਕ ਤੇ ਆ ਗਿਆ, ਪਟੀਸ਼ਨਰ ਦੀ ਬਾਰੇ ਗੱਲ ਕਰ ਰਹੀ। And similarly situated retirees oblique employees will also be extended the same benefit to be extended within a period of 4 months of receipt of the copy of this order.
Clear ਹੋ ਗਿਆ।